ਸੋ ਆਪਾਂ ਸਾਂਝ ਫੈਸਟੀਵਲ ਦੇ ਵਿੱਚ ਹਾਂ ਜੀ ਅੱਜ। ਇਹ ਸਰੀ ਦੇ ਵਿੱਚ ਲੱਗਿਆ ਹੋਇਆ ਹੈ, ਤੁਹਾਨੂੰ ਪਹਿਚਾਣ ਆ ਜਾਏਗੀ ਸਰੀ ਸੈਂਟਰਲ ਵਾਲੀ ਜਿਹੜੀ ਲਾਇਬ੍ਰੇਰੀ। ਐਂਡ ਇੱਧਰ ਹੈ ਜੀ ਸਿਟੀ ਹਾਲ। ਪੂਰਾ ਬਾਜ਼ਾਰ ਲੱਗਿਆ ਹੋਇਆ ਜੀ। It's beautiful. Wow. ਇੱਥੇ ਤੁਹਾਨੂੰ ਹੁਣੇ ਹੁਣੇ ਜਿਹੜੇ ਇੱਤਰ ਦਿਖਾਏ ਨੇ ਨਾ, ਖੁਸ਼ਬੂ ਉਹਨਾਂ ਦੀ ਬਹੁਤ ਕਮਾਲ ਹੈ। ਸਰੀ ਦੇ ਵਿੱਚ ਪੰਜਾਬੀਆਂ ਵੱਲੋਂ ਮੇਲੇ ਤਾਂ ਅਕਸਰ ਲਗਾਏ ਜਾਂਦੇ ਰਹਿੰਦੇ ਨੇਗੇ। ਇਹ ਸਾਂਝ ਫੈਸਟੀਵਲ ਹੈ ਜੀ, ਇਹ ਸਰੀ ਸੈਂਟਰਲ ਦੇ ਵਿੱਚ ਲੱਗਿਆ ਹੋਇਆ ਹੈ। ਸਰੀ ਸੈਂਟਰਲ ਮਾਲ ਦੇ ਨੇੜੇ ਆਪਣਾ ਜਿਹੜਾ ਸਿਟੀ ਹਾਲ ਹੈ, ਸਿਟੀ ਹਾਲ ਦੇ ਨਾਲ ਲਾਇਬ੍ਰੇਰੀ ਹੈਗੀ ਹੈ, ਉਹਦੇ ਬਿਲਕੁਲ ਵਿਚਾਲੇ ਇਧਰਲੇ ਪਾਸੇ KPU ਦਾ ਜਿਹੜਾ ਆਪਣੀ ਯੂਨੀਵਰਸਿਟੀ ਹੈ, ਉਹ ਹੈ, ਤੇ ਨਾਲ ਹੀ ਹੈ ਜੀ ਇੱਧਰ ਸਿਵਿਕ ਸੈਂਟਰ ਹੈ। ਸੋ ਬਹੁਤ ਸੋਹਣੀ ਇੱਥੇ ਤੁਸੀਂ ਕਹੋ ਵੀ ਸ਼ਾਪਿੰਗ ਹੋ ਸਕਦੀ ਹੈ, ਐਂਟਰਟੇਨਮੈਂਟ ਹੈ। It's awesome. ਇਹ ਕੈਨੇਡਾ ਦਾ ਪੰਜਾਬ ਹੈ ਜੀ। ਕੈਨੇਡਾ ਦੇ ਪੰਜਾਬ ਦੇ ਵਿੱਚ ਆਪਾਂ ਸਰੀ ਦੇ ਵਿੱਚ ਹਾਂ, ਜਿਹੜਾ ਕੈਨੇਡਾ ਵਿੱਚ BC ਦੇ ਵਿੱਚ ਖੂਬਸੂਰਤ ਜਿਹਾ ਸਿਟੀ ਸਰੀ।
ਮੇਲੇ ਤੇ ਆਈਆਂ ਜੀ ਜਨਾਨੀਆਂ, ਗਹਿਣਿਆਂ ਦੀ ਸ਼ਾਪਿੰਗ ਹੋ ਰਹੀ ਹੈ। Whoa!